ਇਹਨਾਂ ਮੈਂ ਮਠਾਈ ਤਾਂ ਲੈ ਕੇ ਆਈ। ਰਵੀ ਕਰਨ ਕਾਹਲੋਂ ਨੇ, ਇਹ ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ, 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਇਹ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ, ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਕੀ ਹੈ, ਕਿਉਂ ਦੇਣਾ, ਕਿਉਂ ਦੇਣਾ, ਕੀ ਨਾਮ ਹੈ ਤੁਹਾਡਾ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ।
3 ਦਿਨ ਦਾ ਰਿਮਾਂਡ ਦਿੱਤਾ ਜੀ, 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ 3 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
24 ਘੰਟੇ ਤੋਂ ਬਾਅਦ ਦਾ ਜਿਹੜਾ
ਠੀਕ ਹੈ ਜੀ। ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ 3 ਦਿਨ ਦਾ ਰਿਮਾਂਡ ਦਿੱਤਾ ਹੈ। That's all.
ਦੇਖੋ, ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ। ਪੁਲਿਸ ਨੇ ਇਹ ਗਰਾਊਂਡ ਦਿੱਤੀਆਂ ਸੀ ਰਿਮਾਂਡ ਦੇ ਵਿੱਚ ਕਿ ਇਹਨਾਂ ਦੀ ਇੰਟੈਂਸ਼ਨ ਕੀ ਆ ਔਰ ਇਹਨਾਂ ਦੇ ਜਿਹੜੇ ਹੈਗੇ ਆ ਮਤਲਬ ਸਾਜ਼ਿਸ਼ ਵਿੱਚ ਕੌਣ ਕੌਣ ਸ਼ਾਮਲ ਨੇ, ਇਹਦੇ ਬਾਰੇ ਪਤਾ ਲਗਾਉਣਾ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਸਿਰਫ 3 ਦਿਨ ਦਾ ਰਿਮਾਂਡ ਦਿੱਤਾ ਹੈਗਾ। ਹੁਣ 8 ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਇਹ ਕਿੰਨੇ ਦਿਨਾਂ 'ਚ ਪੇਸ਼ ਕਰਨਾ ਹੁੰਦਾ, ਕਿੰਨੇ ਘੰਟੇ ਦੇ ਵਿੱਚ, ਕਿੰਨਾ ਤੇ ਕਿੰਨੇ?
ਇਹ ਵਿਦਇਨ 24 ਆਵਰ ਪੇਸ਼ ਕਰਨਾ ਹੁੰਦਾ, ਪਰ ਇਹਨਾਂ ਨੇ ਜਿਹੜਾ ਹੈਗਾ 9:15 ਵਜੇ ਦੀ ਜਿਹੜੀ ਨੀਅਰ ਅਬਾਊਟ ਅਰੈਸਟ ਹੈਗੀ ਆ ਕੱਲ੍ਹ ਦੀ 4 ਤਰੀਕ ਦੀ, ਅੱਜ ਇਹ 4:15 ਵਜੇ ਪੇਸ਼ ਕਰ ਰਹੇ ਆ ਔਰ ਇਹਦੀਆਂ ਅਸੀਂ ਜਿਮਨੀ ਜਿਹੜੀਆਂ ਸੀਜ਼ ਕਰਾਤੀਆਂ ਔਰ ਫਰਦਰ ਅਸੀਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਕਰਾਂਗੇ। ਹਾਂ, ਉਹ ਜਿਹੜਾ ਇੱਕ ਗੁਰਸਿੱਖ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਜਿੱਥੇ ਵੀ ਮੈਨੂੰ ਕਿਤੇ ਮੇਰੇ ਕੰਬਲ ਤੇ ਕਛਹਿਰਾ ਜਿਹੜਾ ਉਹ ਮੈਨੂੰ ਦਿੱਤਾ ਜਾਵੇ।